ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਕੀਤੀ ਸੀ ਆਪਾਂ ਇਸ ਪਰਿਵਾਰ ਬਾਰੇ ਕਿ ਜਿਹੜਾ ਲੱਤ ਦਾ ਇਹਨਾਂ ਨੇ ਆਪਰੇਸ਼ਨ ਕਰਾਉਣਾ ਸੀਗਾ, ਤੇ ਆਪਾਂ ਉਸ ਦਿਨ ਪਰਿਵਾਰ ਨੂੰ ਪੰਜ ਹਜ਼ਾਰ ਰੁਪਏ ਦੀ ਸੇਵਾ ਦੇ ਕੇ ਗਏ ਸੀਗੇ, ਤੇ ਬਾਕੀ ਸੱਤ ਹਜ਼ਾਰ ਰੁਪਏ ਇਹਨਾਂ ਦੇ ਕੋਲ ਵੀ ਹੈਗਾ ਸੀ ਉਸ ਟਾਈਮ, ਤੇ ਬਾਕੀ ਦੋ ਤਿੰਨ ਹਜ਼ਾਰ ਰੁਪਏ ਇਹਨਾਂ ਨੇ ਫੜਿਆ ਸੀਗਾ ਆਪਣੇ ਯਾਰ ਦੋਸਤ ਕੋਲ, ਹਨਾ ਜੀ। ਤੇ ਆਪਰੇਸ਼ਨ ਜਿਹੜਾ ਕੱਲ੍ਹ ਹੋ ਚੁੱਕਿਆ ਹੈ ਇਸ ਪਰਿਵਾਰ ਦਾ। ਤੇ ਬਾਕੀ ਇੱਕ ਵੀਰ ਨੇ ਆਪਾਂ ਨੂੰ ਨਾਮ ਲੈਣ ਤੋਂ ਉਹਨਾਂ ਨੇ ਮਨਾ ਕੀਤਾ ਵਾ, ਪਹਿਲਾਂ ਵੀ ਬਹੁਤ ਸੇਵਾਵਾਂ ਕੀਤੀਆਂ ਉਹਨਾਂ ਨੇ ਆਪਣੇ ਨਾਲ, ਤੇ ਉਹਨਾਂ ਨੇ ਆਪਾਂ ਨੂੰ ਥੋੜ੍ਹੀ ਜਿਹੀ ਸੇਵਾ ਦਸ ਕੁ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਹੋਰ ਭੇਜੀ ਸੀ ਇਸ ਪਰਿਵਾਰ ਬਾਰੇ, ਤੇ ਉਹ ਆਪਾਂ ਅੱਜ ਇਸ ਪਰਿਵਾਰ ਨੂੰ ਜਿਹੜੀ ਦੇ ਚੱਲੇ ਆ। ਤੇ ਹੋਰ ਬਾਕੀ ਧੰਨਵਾਦ ਮੈਂ ਕਰਦਾ ਉਹਨਾਂ ਵੀਰਾਂ ਦਾ ਜਿਹੜੇ ਦਾਸ ਦਾ ਸਾਥ ਦੇ ਕੇ ਤੇ ਇਹੋ ਜਿਹੇ ਪਰਿਵਾਰਾਂ ਦੀ ਜਿਹੜੀ ਹੈਲਪ ਜਿਹੜੀ ਉਹ ਕਰਦੇ ਆ, ਤੇ ਸਾਰੇ ਮੈਂ ਵੀਰਾਂ ਦਾ ਧੰਨਵਾਦ ਕਰਦਾ। ਤੇ ਆਪਾਂ ਜਿਹੜਾ ਵੀਰ ਨੇ ਦਸ ਹਜ਼ਾਰ ਰੁਪਇਆ ਭੇਜਿਆ ਸੀ, ਆਪਾਂ ਉਹ ਇਸ ਪਰਿਵਾਰ ਨੂੰ ਜਿਹੜਾ ਦੇ ਚੱਲੇ ਆ। ਤੇ ਬਾਕੀ ਭਾਈ ਸਾਹਿਬ ਤੁਸੀਂ?
ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਬਾਬਾ ਜੀ ਦਾ ਧੰਨਵਾਦੀ ਹਾਂ। ਇੰਨੀ ਦੇਰ ਮਹੀਨਾ ਹੋ ਗਿਆ, ਪੈਸੇ ਨਹੀਂ ਸੀਗੇ, ਥੋੜ੍ਹੇ ਸੀਗੇ, ਤੋਂ ਪੈਸੇ ਲੈ ਕੇ ਫਿਰ ਇਲਾਜ ਕਰਦੇ ਆ। ਮੈਂ ਸਾਰਿਆਂ ਦਾ ਧੰਨਵਾਦ ਹਾਂ, ਬਾਬਾ ਜੀ ਧੰਨਵਾਦ ਹਾਂ ਕਿ ਕੱਲ੍ਹ ਆਏ ਸੀਗੇ, ਇਹ ਪੰਜ ਹਜ਼ਾਰ ਰੁਪਏ ਦੇ ਕੇ, ਅੱਜ ਫਿਰ ਪੈਸੇ ਦੇ ਕੇ ਗਏ। ਇਹ ਕੱਲ੍ਹ ਮੇਰਾ ਆਪਰੇਸ਼ਨ ਹੋ ਚੁੱਕਿਆ ਵਾ। ਬਸ ਮੈਂ
ਤੇ ਬਾਕੀ ਬੇਨਤੀ ਹੈ ਜੀ, ਆਪਾਂ ਇਹੋ ਜਿਹੇ ਪਰਿਵਾਰਾਂ ਦਾ ਜਿਹੜਾ ਹੈਲਪ ਕਰਿਆ ਕਰੀਏ ਜਿਹੜੇ ਵਾਕਈ ਲੋੜਵੰਦ ਆ ਇਹਨਾਂ ਕੋਲ, ਕਿਉਂਕਿ ਕੁਛ ਵੀ ਹੈ ਨਹੀਂ। ਤੇ ਬਾਕੀ ਮੈਂ ਪਤਾ ਵੀ ਕੀਤਾ ਸੀ ਇਹਨਾਂ ਬਾਰੇ ਕਿ ਨਾ ਕੋਈ ਘਰ ਆ, ਨਾ ਕੋਈ ਕੋਈ ਟਿਕਾਣਾ ਹੈ ਨਹੀਂ ਪੱਕਾ ਇਹਨਾਂ ਦਾ ਰਹਿਣ ਵਾਸਤੇ, ਤੇ ਕਦੀ ਕਿਤੇ ਰਹਿੰਦੇ ਰਾਤ, ਕਦੀ ਕਿਤੇ ਰਹਿੰਦੇ ਆ। ਤੇ ਦੋਨੇ ਪਿਓ ਪੁੱਤ ਨੇ, ਇੱਥੇ ਘੰਟਾ ਘਰ ਡਿਊਟੀ ਕਰਦੇ ਲੁਧਿਆਣੇ। ਤੇ ਬਾਕੀ ਕਈ ਵੀਰ ਮੈਨੂੰ ਕਮੈਂਟ ਕਰਦੇ ਸਰਕਾਰੀ ਹਸਪੀਟਲ ਦੇ ਵਿੱਚ ਤਾਂ ਪੈਸੇ ਲੱਗਦੇ ਨਹੀਂਗੇ। ਤੇ ਬਾਕੀ ਆਹ ਆਪਰੇਸ਼ਨ ਦਾ ਵੀ ਇਕੱਲਾ ਪੰਦਰਾਂ ਹਜ਼ਾਰ ਰੁਪਇਆ ਲੱਗਿਆ ਇਹਨਾਂ ਦਾ, ਤੇ ਬਾਕੀ ਤੀਹ ਕੁ ਰੁਪਈਏ ਬੈੱਡ ਦਾ ਜਿਹੜਾ ਚਾਰਜ ਆ ਇੱਕ ਦਿਨ ਦਾ, ਉਹ ਵੀ ਕਹਿੰਦੇ ਜੇ ਪਰਚੀ ਥੱਲੇ ਦੇ ਦਈਏ ਤਾਂ ਲੈਂਦੇ ਨਹੀਂਗੇ। ਤੇ ਬਾਕੀ ਇਹਨਾਂ ਦਾ ਪੰਦਰਾਂ ਹਜ਼ਾਰ ਰੁਪਏ ਇਕੱਲਾ ਖਰਚਾ ਵਾ, ਤੇ ਬਾਕੀ ਮਾੜਾ ਮੋਟਾ ਟੈਸਟਾਂ ਟੂਸਟਾਂ ਜਿਹੜੇ ਬਾਹਰ ਕਰਾਉਣੇ ਪੈਂਦੇ ਆ, ਇੰਨਾ ਕੀ ਖਰਚਾ ਆਇਆ, ਬਾਕੀ ਕੋਈ ਜ਼ਿਆਦਾ ਖਰਚਾ ਨਹੀਂ ਹੋਇਆ। ਤੇ ਆਪਾਂ ਇਸ ਪਰਿਵਾਰ ਨੂੰ ਜਿਹੜਾ ਪੰਜ ਹਜ਼ਾਰ ਉੱਦਣ ਤੇ ਦਸ ਹਜ਼ਾਰ ਰੁਪਇਆ ਅੱਜ ਦੇ ਚੱਲੇ ਆ। ਤੇ ਆਪਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਜਥੇਬੰਦੀ ਪ੍ਰਣਾਮ ਸਹੀਦਾ ਸੰਘਰਸ ਕਮੇਟੀ ਦਾ ਸਾਥ ਦੇ ਰਹੇ ਨੇ, ਤੇ ਉਮੀਦ ਕਰਦਾ ਕਿ ਸਾਰੇ ਹੀ ਵੀਰ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ, ਤਾਂ ਜੋ ਆਪਾਂ ਇਹੋ ਜਿਹੇ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਜਿਹੜਾ ਆਪਾਂ ਹੈਲਪ ਜਿਹੜੀ ਆ ਕਰਦੇ ਰਿਹਾ ਕਰੀਏ। ਕਿ ਬਾਕੀ ਇੱਕ ਬੇਨਤੀ ਹੋਰ ਆ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹੋ ਜਿਹੀ ਆਪਾਂ ਵੀਡੀਓ ਸ਼ੇਅਰ ਕਰਿਆ ਕਰੀਏ, ਤੁਹਾਡਾ ਸ਼ੇਅਰ ਕੀਤਾ ਵੀ ਇੱਕ ਭਲੇ ਦਾ ਕੰਮ ਹੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਆਪਾਂ ਵੀਡੀਓ ਜਿਹੜੀ ਪਾਉਂਦੇ ਹਾਂ, ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਣੇ ਵਿਊ ਜ਼ਰੂਰ ਦੇ ਦਿਆ ਕਰੋ ਸਾਨੂੰ, ਤਾਂ ਜੋ ਸਾਡਾ ਹੌਸਲਾ ਵੱਧ ਸਕੇ, ਅਸੀਂ ਹੋਰ ਜਿਹੜੀ ਲੋੜਵੰਦ ਪਰਿਵਾਰਾਂ ਦੀ ਜਿਹੜਾ ਹੈਲਪ ਆ ਉਹ ਕਰਦੇ ਰਿਹਾ ਕਰੀਏ। ਇੰਨੀ ਕੁ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।